ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਓਕੇ ਹੋਣਗੀਆਂ ਰਿਪੋਰਟਾਂ ਤੇ ਘਰ ਪਰਿਵਾਰ ਜਾਨਵਰ ਵੀ ਬਾਈ ਸਾਰਿਆਂ ਦੇ ਓਕੇ ਹੋਣਗੇ। ਲਓ ਜੀ, ਸੀਜ਼ਨ ਦੀ 2025 ਸੀਜ਼ਨ ਦੀ ਅੱਜ ਪਹਿਲੀ ਬਾਜੀ ਤੇ ਪਿੰਡ ਹੈਗਾ ਜੀ ਹੁਸੈਨਪੁਰਾ ਤੇ ਕਲੱਬ ਹੈਗਾ ਜੀ ਦਲੀਜ ਕਲੱਬ। ਸੋ ਅੱਜ ਆਪਣਾ ਸੀਜ਼ਨ ਦੀ ਪਹਿਲੀ ਬਾਜੀ ਤੇ ਪਹਿਲਾ ਕਬੂਤਰ ਅੱਜ ਲੈ ਕੇ ਜਾਵਾਂਗੇ ਤੇ ਬਸ ਤਿਆਰ ਤਿਊਰ ਹੋ ਲਏ, ਨਹਾ ਲਏ। ਸੋ ਬਸ ਹੁਣ ਚੱਲਣ ਦੀਆਂ ਤਿਆਰੀਆਂ ਨੇ। ਟਾਈਮ ਹੋ ਗਿਆ 4:45 ਹੋ ਗਏ, ਬਸ 5 ਕੁ ਵਜੇ ਚੱਲਦੇ ਆਂ ਘਰੋਂ। ਲਓ ਜੀ, ਪੂਰਾ ਹਨੇਰਾ ਆ, ਲੋਕੇ ਦਾ ਮਾਹੌਲ ਬਸ, ਤੇ ਲੈ ਕੇ ਜਾਂਦੇ ਆ ਹੁਣ ਕਬੂਤਰ। ਮੈਂ ਤੇਰੀ ਮਸ਼ਹੂਰੀ ਕਰੀਏ।
ਦੂਜਾ ਕਿਹੜੀ ਸਾਈਡ? ਲੱਕੀ। ਵਿੱਕੀ।
ਮੈਂ 6.5 ਲੈ ਲਵਾਣਾ, ਕਾਲੀ ਦਾ 6.5 ਆਇਆ।
ਲਓ ਵੀ ਮਿੱਤਰੋ, ਲੈ ਲੈ ਲੱਗ ਗਏ, ਲਾਤਾ ਆਪਣੇ ਕਬੂਤਰ ਦਾ ਵੀ। ਤੇ ਨਹੀਂ ਇੰਨਾ ਮੂਹਰੇ ਚਾਚਾ।
ਆਪਣਾ ਬਾਈ।
ਕਲੱਬ ਦੇ ਪ੍ਰਧਾਨ ਜੀ।
ਕਲੱਬ ਦੇ ਪ੍ਰਧਾਨ ਜੀ, ਇੱਧਰ ਨਿਗਾਹ ਮਾਰੋ ਮਾੜੀ।
ਹਾਂਜੀ ਵੀਰ ਜੀ।
ਮੈਂ ਐਡੀ ਕਿਰਸ ਕਿਉਂ ਕਰਦਾ, ਟਾਈਮ ਲਾ ਵੀ ਦਿੱਤਾ। ਕੀ ਟਾਈਮ ਹੋ ਗਿਆ? 8:30 ਤਾਂ ਨਹੀਂ ਹੋਏ ਜੇ? 8:30 ਤੋਂ ਪਹਿਲਾਂ ਟਾਈਮ ਠੋਕਦਾ। ਕਿੰਨੇ ਹੋਣਗੇ? ਹੈ ਚਾਚਾ? ਕਿੰਨੇ ਨੇ ਟਾਈਮ ਵਾਲੇ?
ਟਾਈਮ ਵਾਲੇ ਹੈਗੇ 7-8 ਤੋਂ।
ਚਲੋ ਜੀ।
ਖੜਾ ਮੈਨੂੰ ਘਰਦਿਆਂ ਨੂੰ ਕਿਉਂ ਲਾਈ ਜਾਂਦੇ?
ਘਰਦਿਆਂ ਨੇ ਲਾਉਣਾ ਸੀ।
ਮੈਂ ਆਪਦੇ, ਮੇਰੇ ਘਰਦਿਆਂ ਨੂੰ ਲਾਈ।
ਥੋੜਾ ਨੰਬਰ ਹੋ ਗਿਆ।
ਆਏ ਆ ਜੀ।
ਨੀਲੇ ਤੇ ਝੱਟਾਂ ਲੱਗੀਆਂ।
ਥੋੜੇ ਕੱਟੇ ਨੇ ਫਿਰ ਅਜੇ ਤਾਂ।
ਥੋੜੇ ਨੂੰ ਗਾਹਾਂ ਕਿੱਲਾ ਢਾਉਣਾ ਸੀ। ਹੁਣ ਆਈ ਤਾਂ ਜਾਂਦੇ ਨੇ।
ਬੋਏ, ਕਿੰਨੇ ਕਬੂਤਰ ਹੈਗੇ? ਦਿਖਾਈਂ ਲਾਈਟਾਂ। ਲਓ ਜੀ, ਆਹ ਕਬੂਤਰ ਪਹਿਲਾਂ ਕੱਟੇ ਗਏ, ਇੱਕ ਤੇ ਟਾਈਮ ਆ। ਦਿਖਾਈਂ, ਹੋਰ ਦਿਖਾਈਂ, ਲਿਸਟਾਂ ਦਿਖਾਈਂ, ਕਿੰਨੇ ਰਹਿ ਗਏ?
ਤੇਰੇ ਸਾਹਮਣੇ ਸੀ, ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਨੂੰ।
ਕਿੰਨੇ ਨੇ ਟੋਟਲ? 25। ਠੀਕ ਹੈ ਜੀ। ਚਾਚਾ ਜੀ, ਕੀ ਬਣਦਾ ਜੀ?
25 ਕੁ ਰਹਿ ਗਏ ਬਸ, 24 ਰਹਿ ਗਏ, ਇੱਕ ਤੇ ਟਾਈਮ ਆ। ਵਾਧੇ ਵਾਲੇ 12 ਕੁ ਰਹਿ ਗਏ।
ਵਾਧੇ ਵਾਲੇ 12 ਕਬੂਤਰ ਰਹਿ ਗਏ ਜੀ। ਮੈਂ ਕੀ ਕਰਦੇ ਆਂ, ਦੇਖਦੇ ਆਂ ਕੀ ਬਣਦਾ।
ਹਾਂਜੀ, ਕੀ ਹਾਲ ਚਾਲ ਨੇ ਜੀ ਸਾਰੇ ਆਪਣੇ ਕਬੂਤਰ ਕਲੱਬ 36 ਨਾਲ ਜੁੜੇ ਮਿੱਤਰਾਂ ਨੂੰ? ਲਓ ਜੀ, ਸਾਰੇ ਹੀ ਆਪਣੇ ਉਸਤਾਦ ਭੋਲੂ ਸੋੜਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪਿੰਡ ਹੁਸੈਨਪੁਰੇ ਹੋ ਗਈਆਂ ਜੀ ਵਧਾਈਆਂ, ਉੜਦਾ ਜੀ ਹਜੇ ਤੱਕ ਤੇ। ਹਾਂਜੀ ਮਿੱਤਰੋ, ਆ ਗਏ ਜੀ ਉੱਥੇ, ਉੱਥੇ ਹੀ ਆਉਣਾ ਸੀ ਜਿੱਥੋਂ ਗਏ ਸੀ। ਲਓ ਜੀ, ਬਾਜ਼ੀ ਦਾ ਹੋ ਗਿਆ ਜੀ ਨਿਬੇੜਾ। ਕਬੂਤਰ ਆਪਣਾ ਜੀ ਕਰ ਗਿਆ ਟਾਈਮ। ਤੇ ਹਨੇਰਾ ਸੀਗਾ ਜੀ, ਕਬੂਤਰ ਟੁੱਟਿਆ ਨਹੀਂ ਤਾਂ ਤੋਂ। ਹੁਣ ਬੈਠੇ ਆ, ਘਰੇ ਆਏ ਆ। ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਸੁਬਾਹ ਜਾ ਕੇ ਨਾ ਉਹ ਕਰ ਆਵਾਂਗੇ। ਰੱਬ ਤੁਹਾਡਾ ਭਲਾ ਕਰੇ, ਦੇਖ ਆਵਾਂਗੇ ਕਬੂਤਰ ਜੇ ਉੱਠਿਆ ਹੋਇਆ। ਇੱਕ ਤਾਂ ਖੁਸ਼ੀ ਆ ਵੀ ਵਧੀਆ ਸੀਜ਼ਨ ਦੀ ਪਹਿਲੀ ਛੱਡੀ ਪਹਿਲੀ ਉਹ ਜਿੱਤੀ। ਤੇ ਪਰ ਇੱਕ ਐਂ ਵੀ ਆ ਵੀ ਯਾਰ ਆਪਣਾ ਪਰਿੰਦਾ ਹੋ ਗਿਆ, ਚੱਲ ਆਪਾਂ ਨੂੰ ਪਰਿੰਦਾ ਜ਼ਰੂਰੀ ਆ ਆਪਣਾ। ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਜੀ? ਅੱਜ ਦੂਜਾ ਦਿਨ ਬਾਜ਼ੀ ਦੇ। ਦੂਜਾ ਦਿਨ ਕਾਹਤੋਂ ਜੀ, ਰਾਤ ਨੌ ਕਬੂਤਰਾਂ 'ਚ ਸਾਂਝੀ ਵੀ ਕਾਹਨੂੰ ਟਾਈਮ ਕਰਤਾ ਸੀ ਨੌ ਕਬੂਤਰਾਂ ਨੇ 7 ਦਾ, ਤੇ ਨੌਵਾਂ 'ਚ ਇੱਕ ਆਪਣਾ ਸੀਗਾ। ਪਹਿਲਾਂ ਤਾਂ ਜੀ ਸਾਰਿਆਂ ਨੂੰ ਬਹੁਤ ਮੁਬਾਰਕਾਂ। ਨੰਬਰ 2 ਤੇ ਜੀ ਵਾਧੇ 'ਚ ਵੀ ਆਪਣਾ ਕਬੂਤਰ ਆਇਆ ਸੀਗਾ ਜੀ। ਤੇ ਜੀ ਉਸ ਤੋਂ ਬਿਨਾਂ ਜੀ ਆਪਣਾ ਕਬੂਤਰ ਬਾਕੀਆਂ ਦਾ ਬਹਿ ਬੂ ਗਏ, ਆਪਣਾ ਕੈੜਾ ਹੀ ਫਿਰਦਾ ਸੀਗਾ, ਆਪਣਾ ਬੈਠਿਆ ਨਹੀਂ। ਹੁਣ ਦੂਜੇ ਦਿਨ ਜਾਂਦੇ ਆ ਤੇ ਦੇਖਦੇ ਆ ਜੇ ਉੱਠਿਆ ਹੋਇਆ ਕਬੂਤਰ। ਤੇ ਬਾਬਾ ਭਲੀ ਕਰੇ ਉੱਠਿਆ ਹੀ ਹੋਵੇ ਤੇ ਲਾਹ ਲਿਆਈਏ। ਸਦਰੀ ਸੁਦਰੀ ਹੈਗੀ ਅੱਜ। ਤੇ ਉਦਣ ਵੀ ਕਬੂਤਰ ਬੈਠਿਆ ਨਹੀਂ ਉਹ ਕੱਲ੍ਹ, ਟੁੱਟਿਆ ਹੀ ਨਹੀਂ ਸਵੇਰ ਦਾ। ਸਾਡਾ ਆਉਣਾ ਬਈ, ਸਾਡਾ ਆਉਣਾ ਚਾਚਾ ਵੀ ਟਿੱਚਰਾਂ ਕਰਦਾ ਸੀ। ਹਾਂ, ਅੱਜ ਪਤਾ ਨਹੀਂ ਕਿਹੜੀਆਂ ਭਸਮਾਂ ਤੇ ਅੱਜ ਨਹੀਂ ਟੁੱਟਦਾ ਸਵੇਰ ਦਾ। ਤੇ ਦੇਖਦੇ ਆਂ, ਉਮੀਦ ਤਾਂ ਇਹੀ ਕਰਦੇ ਆਂ ਵੀ ਭਾਈ ਕਬੂਤਰ ਮਿਲ ਜਾਵੇ, ਚੰਗੀ ਗੱਲ ਹੈ। ਪਰ ਚਲੋ, ਜੋ ਮਾਲਕ ਨੂੰ ਮਨਜ਼ੂਰ ਅੱਗੇ ਉਹ ਹੋ ਜਾਊਗਾ। ਠੀਕ ਹੈ ਜੀ। ਲਓ ਵੀ ਮਿੱਤਰੋ, ਹੁਸੈਨਪੁਰੇ ਦਾ ਕਬੂਤਰ ਉੱਠਿਆ ਨਹੀਂ ਜੀ। ਹੁਣ ਪਿੰਡ ਢੱਡੇ ਆੜੇ ਦੇਖ ਕੇ ਆਉਂਦੇ ਆ। ਤੇ ਬਾਕੀ ਕਰਦੇ ਆ ਵੇਟ, ਜੇ ਉੱਠ ਖੜੇ ਤਾਂ ਚੰਗੀ ਗੱਲ ਹੈ, ਨਹੀਂ ਫਿਰ ਰੱਬ ਰਾਖਾ ਭਾਈ, ਹੋਰ ਕੀ ਕਹਿ ਸਕਦੇ ਆ। ਚਲੋ ਦੇਖਦੇ ਆ ਮਿੱਤਰੋ ਢੱਡੇ ਆੜੇ ਕੀ ਬਣਦਾ। ਹਾਂਜੀ ਮਿੱਤਰੋ, ਕੀ ਹਾਲ ਚਾਲ? ਲਓ ਜੀ, ਬਸ ਬੈਠੇ ਆ ਘਰੇ ਆ ਕੇ, ਉਹਦਾ ਉਡੀਕ ਕਰਦੇ ਆ ਵੀ ਕਬੂਤਰ ਆਪਣਾ ਮਿਲ ਜਾਵੇ ਤਾਂ ਚੰਗੀ ਗੱਲ ਆ। ਤੇ ਕੱਲ੍ਹ ਬਾਕੀ ਉਹ ਫਿਰਦੇ ਆ ਜੀ, ਦੇਖਦੇ ਆ ਕੋਈ ਡੰਗਰਾਂ ਡੁੰਗਰਾਂ ਦਾ ਕੰਮ ਕਰਦੇ ਆ। ਤੇ ਬਲੌਗ 'ਚ ਬਾਈ ਬਾਹਲਾ ਜਾਣੀ ਮੈਂ ਬੋਲਿਆ ਜਾਣੀ ਉੱਥੇ, ਉਹ ਐਂ ਚੱਲ ਵੀ ਵਧੀਆ ਤੁਹਾਨੂੰ ਇੱਕ ਸੀਨ ਜਿਹਾ ਹੀ ਦਿਖਾਉਣਾ ਸੀ। ਤੇ ਐਂਡ ਤੇ ਯਾਰ ਉਦੋਂ ਕਬੂਤਰ 'ਚ ਬਾਹਲੀ ਨਿਗਾਹ ਸੀਗੀ ਯਾਰ, ਕਬੂਤਰ ਹੱਥ ਫਿਰ ਵੀ ਨਹੀਂ ਲੱਗਿਆ, ਪਰ ਯਾਰ ਕਬੂਤਰ 'ਚ ਨਿਗਾਹ ਸੀਗੀ ਉਦੋਂ। ਤੇ ਤਾਂ ਕਰਕੇ ਯਾਰ ਐਂਡ 'ਚ ਮੇਰੇ ਤੋਂ ਵਲੌਗ ਬਣਿਆ ਨਹੀਂ। ਤੇ ਚਲੋ ਜਿੰਨਾ ਕੁ ਵੀ ਛੋਟਾ ਮੋਟਾ ਜਿਹਾ ਵਲੌਗ ਬਣਿਆ, ਤੇ ਮੇਨ ਆਹੀ ਸੀਗਾ ਵੀ ਬਸ ਸਟਾਰਟਿੰਗ ਕਰ ਦਈਏ ਆਪਾਂ ਬਾਜ਼ੀਆਂ ਦਿਖਾਉਣ ਦੀ ਵਲੌਗਾਂ 'ਚ, ਤੇ ਹੋਰ ਕੋਈ ਚੱਕਰ ਨਹੀਂ ਵੀਰੇ।
ਲਓ ਜੀ, ਬਸ ਇਹੀ ਸੀ ਅੱਜ ਦਾ ਵਲੌਗ ਮਿੱਤਰੋ। ਤੇ ਕਬੂਤਰ ਆਪਣਾ ਬਾਈ ਜਿੱਤ ਗਿਆ ਜੀ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਨੰਬਰ 2 ਤੇ ਜੀ ਕਬੂਤਰ ਆਪਣਾ ਹੋ ਵੀ ਗਿਆ ਜੀ, ਇਸ ਕਰਕੇ ਬਹੁਤ ਦੁੱਖ ਵਾਲੀ ਗੱਲ ਵੀ ਹੈ ਜੀ। ਤੇ ਬਾਕੀ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਤੇ ਉਮੀਦ ਕਰਦੇ ਹਾਂ ਅਗਲੀ ਵਾਰੀ ਵੀ ਬਾਜ਼ੀਆਂ ਜਿੱਤ ਜਿੱਤ ਲਈਏ ਆਪਾਂ। ਠੀਕ ਹੈ ਜੀ, ਮਿਲਦੇ ਹਾਂ ਸਾਰਿਆਂ ਨੂੰ, ਟੇਕ ਕੇਅਰ ਤੇ ਮੁਬਾਰਕਾਂ ਬਾਈ ਆਪਣੇ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਭਾਈ ਨੇ ਸਾਰਿਆਂ ਨੂੰ ਜੀ।